ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਭਾਈ ਮਰਦਾਨਾ ਜੀ ਦੇ ਮਨ 'ਚ ਇੱਕ ਸੰਕਲਪ ਆ ਗਿਆ। ਸਾਧ ਸੰਗਤ ਜੀ, ਇਹ ਮਨ ਹੈ, ਕਦੀ ਕਿੱਧਰ ਚਲਾ ਜਾਂਦਾ ਹੈ, ਕਦੀ ਕਿੱਧਰ ਚਲਾ ਜਾਂਦਾ ਹੈ। ਕਬਹੂ ਜੀਅੜਾ ਊਭ ਚੜਤ ਹੈ, ਕਬਹੂ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਪਾਲੇ। ਸਾਡੇ ਮਨ ਵਿੱਚ ਪਤਾ ਨਹੀਂ ਕਿਹੜੇ ਵੇਲੇ ਕੀ ਖਿਆਲ ਆ ਜਾਣਾ, ਕੋਈ ਪਤਾ ਨਹੀਂ ਲੱਗਦਾ। ਭਾਈ ਮਰਦਾਨਾ ਜੀ ਦੇ ਮਨ 'ਚ ਇੱਕ ਫੁਰਨਾ ਫੁਰਿਆ, ਇੱਕ ਸੰਕਲਪ ਆਇਆ ਕਿ ਮੇਰੀ ਮਾਨਤਾ ਕਿਵੇਂ ਹੋਵੇਗੀ, ਮੇਰੀ ਪੂਜਾ ਕਿਵੇਂ। ਗੁਰੂ ਨਾਨਕ ਸਾਹਿਬ ਦੀ ਸਾਰੇ ਪੂਜਾ ਕਰਦੇ ਨੇ, ਮੇਰੀ ਕੋਈ ਪੂਜਾ ਨਹੀਂ ਕਰਦਾ, ਮੇਰੀ ਕੋਈ ਮਾਨਤਾ ਨਹੀਂ ਕਰਦਾ।
ਮੁਝ ਕੋ ਬੰਦੈ ਸਭ ਨਰ ਨਾਰੀ, ਭੇਟਾ ਉਤਮ ਧਰੈ ਅਗਾਰੇ।
ਹੂੰ ਐਸਾ ਹੋਵੇ ਕਿ ਸਾਰੇ ਮੈਨੂੰ ਮੱਥਾ ਟੇਕਣ ਔਰ ਮੇਰੇ ਅੱਗੇ ਭੇਟਾ ਰੱਖਣ, ਸਾਰੇ ਮਰਦਾਨੇ ਨੂੰ ਪੂਜਣ। ਇਹ ਮਰਦਾਨੇ ਦੇ ਮਨ ਵਿੱਚ ਫੁਰਨਾ ਆ ਗਿਆ।
ਅੰਤਰ ਜਾਮੀ ਉਰ ਕੀ ਜਾਨੀ, ਮੁਸਕਾਵਤ ਮੰਦ ਕਈ ਮ੍ਰਿਦ ਬਾਨੇ।
ਅੰਤਰਜਾਮੀ ਗੁਰੂ ਨਾਨਕ ਦੇਵ ਸਾਹਿਬ ਜੀ ਭਾਈ ਮਰਦਾਨੇ ਦੇ ਦਿਲ ਦੀ ਗੱਲ ਜਾਣ ਗਏ ਤੇ ਮਹਾਰਾਜ ਮੁਸਕਰਾਉਂਦੇ ਹੋਏ ਬੋਲੇ,
ਹਿਰਦੇ ਵਿਚਾਰਤ ਜੋ ਤੁਮ ਆਵੋ, ਅਗਰਜ ਪੁਰ ਮਨ ਭਾਵਤ ਪਾਵੋ।
ਕਹਿਣ ਲੱਗੇ, ਮਰਦਾਨਿਆ, ਜਿਹੜੀ ਮਨ 'ਚ ਸੋਚ ਰਿਹਾ ਨਾ, ਅਗਲੇ ਪਿੰਡ ਚੱਲ ਕੇ ਤੇਰੀ ਪੂਰੀ ਕਰਾ ਦਿਆਂਗੇ, ਅੱਗੇ ਚੱਲ, ਤੈਨੂੰ ਅਸੀਂ ਤੇਰੀ ਪੂਜਾ ਕਰਾਵਾਂਗੇ।
ਇਹ ਸਭ ਕੂਰ ਕਾਜ ਨੈ ਸਰੇ, ਮੁਕਤ ਪੰਥ ਤੇ ਵਰਜਨ ਕਰੇ।
ਪਰ ਮਰਦਾਨਿਆ, ਇਹ ਹੈ ਸਾਰਾ ਝੂਠਾ ਸੌਦਾ, ਇਹਦੇ ਨਾਲ ਬੰਦੇ ਦੀ ਮੁਕਤੀ ਨਹੀਂ ਹੁੰਦੀ। ਜਿਹੜੀ ਪੂਜਾ ਕਰਾਣੀ ਹੈ, ਪ੍ਰਸਿੱਧੀ ਖੱਟਣੀ ਹੈ, ਵਡਿਆਈ ਕਰਾਣੀ ਹੈ, ਮੱਥੇ ਟਿਕਾਣੇ ਆਪਣੇ ਚਰਨਾਂ ਤੇ, ਇਹਦੇ ਨਾਲ ਪਰਮਾਰਥ ਦਾ ਤਾਂ ਕੋਈ ਕਾਰਜ ਸਿੱਧ ਨਹੀਂ ਹੁੰਦਾ। ਵਿਹਾਰਕ ਤੌਰ ਤੇ ਵੀ ਕੁਝ ਨਹੀਂ ਮਿਲਦਾ, ਐਵੇਂ ਝੂਠੀ ਤਸੱਲੀ ਹੁੰਦੀ ਮਨ ਨੂੰ ਵੀ ਮੇਰੀ ਬੜੀ ਮਾਨਤਾ ਹੋ ਰਹੀ ਹੈ, ਲੋਕ ਮੈਨੂੰ ਬੜਾ ਪੂਜਦੇ ਹਨ, ਪਰ ਜੇ ਦੇਖਿਆ ਜਾਵੇ ਹੈ ਕੁਝ ਵੀ ਨਹੀਂ। ਦੁਨੀਆ ਕੀਆਂ ਵਡਿਆਈਆਂ ਕਵਨੈ ਆਵੈ ਕਾਮ। ਰੋਟੀਆਂ ਦੋ ਹੀ ਖਾਣੀਆਂ ਨੇ, ਭਾਵੇਂ ਕੁਰਸੀ ਤੇ ਬਹਿ ਕੇ ਖਾ ਲਓ ਤੇ ਭਾਵੇਂ ਜ਼ਮੀਨ ਤੇ ਬਹਿ ਕੇ ਖਾ ਲਓ। ਬਲਕਿ ਜਿਹੜਾ ਬੰਦਾ ਬਹੁਤਾ ਵੱਡਾ ਹੁੰਦਾ ਉਹ ਜ਼ਿਆਦਾ ਦੁਖੀ ਹੁੰਦਾ ਹੈ। ਗਰੀਬ ਆਦਮੀ ਛੋਟੀ ਉਹ ਪਦਵੀ ਵਾਲਾ ਸੁਖੀ ਹੈ, ਵੱਡੀ ਪਦਵੀ ਵਾਲਾ ਦੁਖੀ ਹੈ। ਮਰਦਾਨਿਆ, ਆ ਜਿਹੜੀ ਦੁਨਿਆਵੀ ਵਡਿਆਈ ਹੈ, ਇਹ ਕੁਝ ਸਵਾਰਦੀ ਨਹੀਂ।
ਚੈਤ ਰਹੈ ਜਗ ਮੈਂ ਵਡਿਆਈ, ਅਲਪ ਕਾਲ ਜਿਸ ਬੀਚ ਰਹਾਏ।
ਕਹਿੰਦੇ ਉਸ ਜਗਤ ਦੀ ਵਡਿਆਈ ਲੋਕ ਚਾਹੁੰਦੇ ਨੇ ਜਿਸ ਜਗਤ 'ਚ ਰਹਿਣਾ ਹੀ ਥੋੜਾ ਚਿਰ ਹੈ। ਕਿੰਨਾ ਚਿਰ ਜੀ ਲਾਂਗੇ? ਹੱਦ ਜਿਹੜੀ ਹੈ ਉਹ ਸੌ ਸਾਲ ਹੈ।
ਬੜੀ ਕੁ ਛਾਲ ਮਾਰ ਕੇ ਜੀ ਲਏ ਤੇ ਸੌ ਵਰੇ ਜੀ ਲਏਗਾ। ਜੇ ਸੌ ਵਰਿਆਂ ਜੀਵਣਾ ਵੀ ਤਨ ਹੋਸੀ ਖੇ, ਸੌ ਸਾਲ ਪਿੱਛੋਂ ਵੀ ਮਰਨਾ ਹੀ ਹੈ। ਫਿਰ ਦੁਨੀਆ ਦੀ ਵਡਿਆਈ ਕਿਸ ਕੰਮ ਆਵੇਗੀ?
ਜੈ ਜਾਵਨ ਲਹਿਨੋ ਸੁਖ ਭਾਰੇ, ਤੈ ਕੀ ਗਤ ਨ ਕਰਹਿ ਵਿਚਾਰੇ।
ਮਰਦਾਨਿਆ, ਇਹ ਦੁਨੀਆ ਜਿਹੜੀ ਹੈ ਨਾ, ਥੋੜੇ ਦਿਨਾਂ ਦੀ, ਚਾਰ ਦਿਨਾਂ ਦੀ ਵਡਿਆਈ ਪਿੱਛੇ ਬੜੇ ਪਾਪੜ ਵੇਲਦੀ ਹੈ, ਬੜੇ ਹੀਲੇ ਵਸੀਲੇ ਕਰਦੇ ਆ। ਮੈਨੂੰ ਕੋਈ ਪਦਵੀ ਮਿਲ ਜਾਵੇ, ਮੇਰੀ ਵਡਿਆਈ ਹੋ ਜਾਵੇ, ਮੇਰੀ ਸੋਭਾ ਹੋ ਜਾਵੇ। ਆ ਜਦੋਂ ਦਾ ਸਾਧ ਸੰਗਤ ਜੀ ਮੀਡੀਆ ਦਾ ਯੁੱਗ ਆਇਆ, ਨੜਿਨਵੇਂ ਪਰਸੈਂਟ ਪਖੰਡ ਸੰਸਾਰ 'ਚ ਫੈਲ ਗਿਆ। ਪਹਿਲਾਂ ਜੇ ਸੱਤਰ ਅੱਸੀ ਪਰਸੈਂਟ ਸੀ ਨਾ, ਹੁਣ ਨੜਿਨਵੇਂ ਤੋਂ ਵੀ ਨੜਿਨਵੇਂ ਲੱਗ ਗਿਆ ਉੱਪਰ। ਇੱਕ ਅੱਧਾ ਹੀ ਰਹਿ ਗਿਆ ਕੋਈ ਵਿਰਲਾ ਜਿਹੜਾ ਇਸ ਤੋਂ ਬਚਣਾ ਚਾਹੁੰਦਾ। ਸਾਰੇ ਹੀ ਇਸ ਪਿੱਛੇ ਭੱਜੇ ਫਿਰਦੇ ਆ, ਮੇਰੀ ਅਖਬਾਰ 'ਚ ਫੋਟੋ ਆਵੇ, ਮੇਰੀ ਟੈਲੀਵਿਜ਼ਨ ਤੇ ਫੋਟੋ ਆਵੇ, ਮੇਰੀ ਕਿਸੇ ਚੈਨਲ ਤੇ ਫੋਟੋ ਆਵੇ, ਦੁਨੀਆ ਮੈਨੂੰ ਦੇਖੇ। ਗੱਲ ਕੁਛ ਵੀ ਨਹੀਂ। ਉਹੀ ਭਾਵੇਂ ਕਿੰਨਾ ਦੁਨੀਆ 'ਚ ਮਹਾਰਾਜ ਕਹਿੰਦੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕੁਝ ਵੀ ਨਹੀਂ ਹੈ, ਪਰ ਇੱਕ ਭੁਲੇਖਾ ਇਨਸਾਨ ਨੂੰ ਪੈ ਜਾਂਦਾ ਹੈ। ਉਹ ਪਰਮੇਸ਼ਰ ਦੀ ਮਾਇਆ ਹੈ ਕਿ ਇਨਸਾਨ ਨੂੰ ਸਮਝ ਹੀ ਨਹੀਂ ਆਉਣ ਦਿੰਦੀ, ਕਦੋਂ ਟਾਈਮ ਲੰਘ ਜਾਂਦਾ ਹੈ। ਵਡਿਆਈਆਂ ਪਿੱਛੇ ਹੀ ਭੱਜੇ ਫਿਰਦੇ ਹਨ।
ਜੈ ਜਾਵਨ ਲੈਨੋ ਸੁਖ ਭਾਰੀ, ਤੈ ਕੀ ਗਤ ਨ ਕਰੈ ਵਿਚਾਰੇ।
ਜਿੱਥੇ ਜਾ ਕੇ ਬੰਦੇ ਨੂੰ ਦਰਗਾਹ ਵਿੱਚ ਅਚਲ, ਅਬਚਲ, ਅਬਿਨਾਸੀ, ਅਟਲ ਪਦਵੀ ਮਿਲਣੀ ਹੈ, ਉੱਥੇ ਬਾਰੇ ਕਦੀ ਸੋਚਿਆ ਹੀ ਨਹੀਂ। ਜਿੱਥੇ ਜਾਣਾ ਨਾ, ਉੱਥੇ ਬਾਰੇ ਕਦੀ ਨਹੀਂ ਸੋਚਿਆ। ਡੱਡਾ ਡੇਰਾ ਇਹ ਨਹੀਂ, ਜੈ ਡੇਰਾ ਤੈ ਜਾਨ, ਉਹਾਂ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ। ਉਹ ਅਕਾਲ ਪੁਰਖ ਦੇ ਦਰਬਾਰ 'ਚ ਸਾਡਾ ਕੀ ਬਣੇਗਾ, ਉੱਥੇ ਸਾਨੂੰ ਕੋਈ ਸਨਮਾਨ ਮਿਲੇਗਾ ਕਿ ਨਹੀਂ ਮਿਲੇਗਾ, ਇਹਦੇ ਬਾਰੇ ਕਦੀ ਨਹੀਂ ਸੋਚਦਾ ਇਨਸਾਨ। ਇਸ ਦੁਨੀਆ ਵਿੱਚ ਵਡਿਆਈ ਹੋਵੇ, ਸੋਭਾ ਹੋਵੇ, ਮਹਿਮਾ ਹੋਵੇ, ਇਸੇ ਪਿੱਛੇ ਲੱਗਾ ਫਿਰਦਾ ਹੈ।
ਮਾਨਹੀਨ ਰਹਿ ਜਗ ਮੈਂ ਜੋਈ, ਚਾਹੇ ਮਾਨ ਪਰ ਲੋਕੈ ਸੋਏ।
ਜਿਹੜੇ ਸੰਸਾਰ ਦੇ ਵਿੱਚ ਨਿਮਾਣੇ ਹੋ ਕੇ ਰਹਿੰਦੇ ਨੇ ਔਰ ਪਰਲੋਕ ਵਿੱਚ ਸਨਮਾਨ ਖੱਟਣਾ ਚਾਹੁੰਦੇ ਨੇ,
ਸੁਨ ਕੈ ਸੱਚ ਕਯੋ ਮਰਦਾਨੇ, ਭੈ ਕਰਨਾ ਤੁਮ ਅਬ ਅਸ ਜਾਣੇ।
ਉਹ ਨਾਮ ਜਪਦੇ ਨੇ, ਬੰਦਗੀ ਕਰਦੇ ਨੇ। ਹੋਏ ਨਿਮਾਣਾ ਜਗ ਰਹੋ, ਉਹ ਨਿਮਾਣੇ ਹੋ ਕੇ ਰਹਿੰਦੇ ਨੇ। ਇਹ ਗੱਲ ਜਦੋਂ ਭਾਈ ਮਰਦਾਨੇ ਨੂੰ ਸਤਿਗੁਰਾਂ ਨੇ ਕਹੀ, ਮਰਦਾਨੇ ਨੇ ਸੁਣੀ ਤੇ ਥੋੜਾ ਜਿਹਾ ਸੰਕੋਚ ਹੋਇਆ ਕਹਿਣ ਲੱਗਾ, ਮਹਾਰਾਜ ਜਿਵੇਂ ਤੁਸੀਂ ਜਾਣਦੇ ਹੋ ਉਵੇਂ ਕਰੋ।
ਕਰਤ ਬਾਤ ਤੈ ਪੁਰ ਨਿਯਰ ਆਇਆ, ਪ੍ਰਭ ਬੈਠੇ ਪਿਕ ਇਕ ਤਰੂ ਛਾਇਆ।
ਆਖੋ ਸਤਨਾਮ। ਮਹਾਰਾਜ ਇਹ ਗੱਲਾਂ ਕਰ ਹੀ ਰਹੇ ਸਨ, ਇੱਕ ਨਗਰ ਆ ਗਿਆ, ਇੱਕ ਪਿੰਡ ਆ ਗਿਆ। ਪਿੰਡ ਦੇ ਬਾਹਰ-ਬਾਹਰ ਦਰਖਤਾਂ ਦੀ ਛਾਂ ਥੱਲੇ ਸਤਿਗੁਰੂ ਨਾਨਕ ਦੇਵ ਜੀ ਆਸਣ ਲਾ ਕੇ ਬੈਠ ਗਏ।
ਦਈ ਨਿਦੇ ਜਾਓ ਮਰਦਾਨੇ, ਨਗਰ ਬਿਲੋਕੋ ਵੈ ਮਨ ਭਾਨੇ।
ਫਿਰ ਭਾਈ ਮਰਦਾਨੇ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਬੈਠ ਕੇ ਜਦੋਂ ਨਮਸਕਾਰ ਕੀਤੀ, ਕੀਰਤਨ ਕੀਤਾ, ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ, ਆਹ ਸਾਹਮਣੇ ਜਿਹੜਾ ਨਗਰ ਹੈ ਨਾ, ਇੱਥੇ ਚਲੇ ਜਾਓ।
ਜਾਏ ਨਾ ਬੋਰ ਪਠਿਓ ਬਰਿਆਈ, ਸ਼੍ਰੀ ਪ੍ਰਭ ਤੇ ਬਹੁਤੋ ਸੁਖ ਚਾਏ।
ਮਰਦਾਨਾ ਨਹੀਂ ਜਾਂਦਾ। ਮਹਾਰਾਜ ਕਹਿੰਦੇ ਜਾ ਨਗਰ 'ਚ ਜਾਇਆ। ਮਰਦਾਨਾ ਸੋਚਾਂ 'ਚ ਪਿਆ ਹੋਇਆ ਵੀ ਮਹਾਰਾਜ ਮੈਨੂੰ ਕੀ ਕਹਿਣਗੇ, ਮੈਂ ਕੀ ਮੰਗ ਸੋਚ ਰਿਹਾ, ਕੀ ਮੰਗ ਲਿਆ। ਮਹਾਰਾਜ ਨੇ ਜ਼ਬਰਦਸਤੀ ਭੇਜ ਦਿੱਤਾ।
ਪੁਰ ਕੇ ਦਰ ਮੈਂ ਪ੍ਰਵੇਸ਼ਿਓ ਜਬ ਹੀ, ਮਾਨਮ ਦਰਸ ਕਰੈ ਤੇ ਤਵੇ।
ਜਦੋਂ ਉਸ ਨਗਰ ਦੇ ਸ਼ਹਿਰ ਦੇ ਦਰਵਾਜ਼ੇ 'ਚ ਵੜਿਆ, ਉੱਥੇ ਜਿੰਨੇ ਵੀ ਲੋਕ ਸਨ ਉਹ ਮਰਦਾਨੇ ਦੇ ਦਰਸ਼ਨ ਕਰਕੇ
ਆਨੇ ਉਪਾਇਨ ਧਰੈ ਅਗਾਰੀ, ਪੂਜਨ ਹੇਤ ਨ ਗਿਰਾ ਉਚਾਰੇ।
ਆ ਆ ਕੇ ਪੈਰਾਂ 'ਚ ਭੇਟਾ ਰੱਖਦੇ ਆ ਤੇ ਮੱਥੇ ਟੇਕਣ ਲੱਗ ਪਏ। ਦੇਖੋ ਮਹਾਰਾਜ ਦੀ ਖੇਡ ਹੈ, ਬੰਦੇ ਨੂੰ ਨਹੀਂ ਪਤਾ ਹੁੰਦਾ ਇੱਥੇ ਮੇਰਾ ਮਾਣ ਹੋਣਾ ਕਿ ਅਪਮਾਨ ਹੋਣਾ। ਜਿੱਥੇ ਅਸੀਂ ਮਾਣ ਦੀ ਆਸ ਲੈਂਦੇ ਹਾਂ ਉੱਥੇ ਅਪਮਾਨ ਹੋ ਜਾਂਦਾ, ਜਿੱਥੇ ਅਪਮਾਨ ਦਾ ਡਰ ਹੁੰਦਾ ਉੱਥੇ ਮਾਣ ਹੋ ਜਾਂਦਾ। ਕੋਈ ਪਤਾ ਨਹੀਂ ਪਰਮੇਸ਼ਰ ਕੀ ਕਰਾ ਦੇਵੇ, ਇਹ ਸਭ ਉਹਦੇ ਹੱਥ ਵਿੱਚ ਹੈ। ਅਸੀਂ ਡਰ ਵੀ ਜਾਂਦੇ ਹਾਂ ਇੱਥੇ ਸਾਨੂੰ ਕਿਤੇ ਝਿੜਕਾਂ ਨਾ ਪੈ ਜਾਣ, ਉੱਥੇ ਜੀ ਜੀ ਹੁੰਦਾ ਹੈ। ਤੇ ਕਿਤੇ ਸਾਨੂੰ ਹੁੰਦਾ ਵੀ ਬੜੀ ਉੱਥੇ ਸਾਡੀ ਰਿਸਪੈਕਟ ਹੋਣੀ, ਇੱਜ਼ਤ ਹੋਣੀ ਹੈ, ਉੱਥੇ ਅਗਲੇ ਪੁੱਛਦੇ ਵੀ ਕੋਈ। ਮਰਦਾਨਾ ਇਸ ਨਗਰ 'ਚ ਵੜਿਆ, ਪਤਾ ਨਹੀਂ ਕੀ ਵੇਖਿਆ ਲੋਕਾਂ ਨੇ। ਮਹਾਰਾਜ ਨੇ ਲੋਕਾਂ ਦੇ ਮਨ ਫੇਰ ਦਿੱਤੇ ਆ। ਜਿਉਂ ਪ੍ਰੇਰੈ ਤਿਉਂ ਕਰਨਾ, ਜਿਵੇਂ ਪਰਮੇਸ਼ਰ ਪ੍ਰੇਰਣਾ ਕਰਦਾ ਉਵੇਂ ਜੀਵ ਚੇਸ਼ਟਾ ਕਰਦੇ ਨੇ, ਕਿਰਿਆ ਕਰਦੇ ਨੇ। ਸਭ ਮਰਦਾਨੇ ਨੂੰ ਦੇਖ ਕੇ ਭੇਟਾ ਲਿਆ ਲਿਆ ਕੇ ਰੱਖਣ ਲੱਗੇ ਤੇ ਨਮਸਕਾਰਾਂ ਕਰਨ ਲੱਗੇ।
ਭਿਖਤ ਪਰਸ ਪਰ ਘਰ ਨਿਜ ਜਾਈ, ਨਾਨਾ ਬਿੰਜਨ ਆਨੈ ਪਾਹੇ।
ਔਰ ਕੋਈ ਪੁੱਛਦੇ ਨਹੀਂ ਮਰਦਾਨੇ ਨੂੰ, ਆਪੇ ਲਿਆ ਲਿਆ ਕੇ ਭੇਟਾ ਰੱਖੀ ਜਾਂਦੇ। ਇੱਕ ਦੂਜੀ ਨੂੰ ਵੇਖ ਕੇ ਆਪਣੇ ਘਰ ਜਾਂਦੇ ਨੇ। ਜਿਹੜਾ ਆਪਣੇ ਘਰ ਜਾਂਦਾ ਕੁਝ ਨਾ ਕੁਝ ਚੁੱਕ ਲਿਆਉਂਦਾ, ਉਹਨੂੰ ਵੇਖ ਕੇ ਦੂਜੇ ਵੀ ਲਈ ਆਉਂਦੇ ਆ। ਸਾਰੇ ਸ਼ਹਿਰ ਦੇ ਲੋਕ ਆਪਣੇ ਕੰਮਾਂ ਨੂੰ ਛੱਡ ਕੇ ਮਰਦਾਨੇ ਦੀ ਪੂਜਾ ਕਰਨ ਲੱਗ ਪਏ ਐ।
ਰੁਚਲ ਸਥਲ ਬੈਠਿਓ ਮਰਦਾਨਾ, ਹੋਵਨ ਪੂਜਾ ਲਗੀ ਮਹਾਨਾ।
ਮਰਦਾਨਾ ਬੜੇ ਸੋਹਣੇ ਜਿਹੇ ਥੜੇ ਦੇ ਚੌਂਕੜਾ ਮਾਰ ਕੇ ਬੈਠ ਗਿਆ ਤੇ ਸ਼ਹਿਰ 'ਚ ਪੂਜਾ ਹੋਣ ਲੱਗ, ਲੈਣਾਂ ਲੱਗ ਗਈਆਂ ਲੋਕਾਂ ਦੀਆਂ, ਭੱਜੇ ਹੀ ਆਉਂਦੇ ਆ। ਕੋਈ ਫਲ ਫਰੂਟ ਲਿਆ ਰਿਹਾ, ਕੋਈ ਦੁੱਧ ਦਹੀਂ ਲਿਆ ਰਿਹਾ, ਕੋਈ ਕੱਪੜਿਆਂ ਦੇ ਥਾਨ ਚੁੱਕ ਕੇ ਲਿਆ ਰਿਹਾ ਤੇ ਕੋਈ ਮਾਇਆ ਦੀਆਂ ਥੈਲੀਆਂ ਭੇਟਾ ਕਰ ਰਿਹਾ ਹੈ।
ਬਹੁ ਰੰਗਨ ਕੇ ਬਸਤਰ ਅਮੋਲੇ, ਆਨ ਸਮਰਪੈ ਕਛ ਨ ਬੋਲੇ।
ਬੜੇ ਬੜੇ ਰੰਗਦਾਰ ਵਧੀਆ ਵਧੀਆ ਕੱਪੜੇ, ਬਹੁਤ ਕੀਮਤੀ ਰੇਸ਼ਮੀ ਪਟੰਬਰ ਪਸ਼ਮੀਨੇ ਦੇ ਲਿਆ ਲਿਆ ਕੇ ਮਰਦਾਨੇ ਨੂੰ ਅਰਪਣ ਕਰਦੇ ਨੇ।
ਕੀਤਕ ਦਰਬ ਚੜਾਵੈ ਆਨੀ, ਹੋਏ ਰਹੇ ਸੇਵਕ ਮਨ ਬਾਨੇ।
ਕਈ ਮਾਇਆ ਚੜਾਉਂਦੇ ਨੇ, ਕਈ ਦੁੱਧ ਦਹੀਂ ਭੇਟਾ ਕਰਦੇ ਨੇ। ਮਨ ਬਚਨ ਕਰਮ ਕਰਕੇ ਮਰਦਾਨੇ ਦੇ ਸੇਵਕ ਬਣੇ ਹੋਏ ਨੇ ਔਰ ਮੂੰਹ ਤੋਂ ਕਹਿੰਦੇ ਕੁਝ ਨਹੀਂ ਕਿ ਬਾਬਾ ਜੀ ਕੀ ਚਾਹੀਦਾ, ਇਹ ਨਹੀਂ ਕਹਿੰਦੇ, ਆਪੇ ਹੀ ਲਈ ਆਉਂਦੇ ਆ, ਸਾਰਾ ਕੁਝ ਲਿਆ ਲਿਆ ਕੇ ਰੱਖੀ ਜਾਂਦੇ ਆ।
ਹਿੰਦੂ ਤੁਰਕ ਜੇ ਦੇਖੈ ਆਏ, ਮਹਾਪੁਰਖ ਲਗ ਪਰ ਹੈ ਪਾਏ।
ਹਿੰਦੂ ਮੁਸਲਮਾਨ ਸਾਰੇ ਹੀ ਮਹਾਂਪੁਰਸ਼ ਜਾਣ ਕੇ ਭਾਈ ਮਰਦਾਨੇ ਦੇ ਪੈਰੀਂ ਪੈਂਦੇ ਆ।
ਸੁਨੈ ਅਪਰ ਤੇ ਅਪਰ ਜੇ ਮਾਨਵ, ਦੋਰੈ ਦੋਰ ਉਪਾਇਨ ਆਨਵ।
ਇੱਕ ਨੂੰ ਦੇਖ ਕੇ ਦੂਜਾ ਦੌੜਦਾ, ਦੂਜੇ ਨੂੰ ਦੇਖ ਕੇ ਤੀਜਾ ਦੌੜਦਾ, ਚਲੋ ਘਰੋਂ ਸਮਾਨ ਲਿਆਈਏ ਤੇ ਸੰਤਾਂ ਦੀ ਪੂਜਾ ਕਰੀਏ। ਸੁਣ ਹੂੰ
ਕਹੈ ਕਹੈ ਕਿ ਸੰਤ ਬਡੋ ਹੈ ਕੋਏ, ਇਸ ਦਰਸ਼ਨ ਤੇ ਹਮ ਗਤ ਹੋਏ।
ਔਰ ਕੀ ਕਹਿੰਦੇ ਨੇ? ਕਹਿੰਦੇ ਕੋਈ ਵੱਡਾ ਮਹਾਂਪੁਰਸ਼ ਆਇਆ ਆਪਣੇ ਸ਼ਹਿਰ ਵਿੱਚ, ਕੋਈ ਪੂਰਨ ਸੰਤ ਆਇਆ, ਇਹਦੇ ਦਰਸ਼ਨਾਂ ਨਾਲ ਬੜਾ ਸੁੱਖ ਮਿਲੇਗਾ, ਇਹਦੇ ਦਰਸ਼ਨਾਂ ਨਾਲ ਪਾਪ ਕੱਟੇ ਜਾਣਗੇ, ਇਹਦੇ ਦਰਸ਼ਨਾਂ ਨਾਲ ਦੁੱਖਾਂ ਦਾ ਨਾਸ ਹੋ ਜਾਏਗਾ, ਸੁੱਖਾਂ ਦਾ ਪ੍ਰਕਾਸ਼ ਹੋ ਜਾਏਗਾ। ਚਲੋ ਭਾਈ ਇਹਦੇ ਦਰਸ਼ਨ ਕਰ ਲਈਏ। ਦਰਸ਼ਨ ਭੇਟਾ ਵਧੀਆ ਵਧੀਆ ਚੀਜ਼ਾਂ ਲੈ ਕੇ ਆਉਂਦੇ ਨੇ।
ਜੋ ਜੀ ਇਸ ਪਾਸ ਚੜਾਏ ਪਦਾਰਥ, ਸੋ ਹਮ ਜਾਣੈ ਹੋਏ ਸਕਾਰਥ।
ਸਾਰੇ ਆਪਸ 'ਚ ਗੱਲਾਂ ਕਰਦੇ ਨੇ, ਜਿਹੜਾ ਇਸ ਸੰਤ ਨੂੰ ਪਦਾਰਥ ਭੇਟਾ ਕਰੇਗਾ, ਮਾਇਆ ਭੇਟਾ ਕਰੇਗਾ, ਦੁੱਧ ਦਹੀਂ ਭੇਟਾ ਕਰੇਗਾ, ਕੱਪੜਾ ਲੱਤਾ ਭੇਟਾ ਕਰੇਗਾ, ਉਹਦਾ ਧਨ ਦੌਲਤ, ਉਹਦਾ ਕੱਪੜਾ ਸਭ ਸਫਲ ਹੋ ਜਾਏਗਾ, ਉਹਦੀ ਕੀਤੀ ਸੇਵਾ ਸਕਾਰਥੀ ਹੋ ਜਾਏਗੀ।
ਲਾਗਿਓ ਅੰਬਰ ਕੇਰ ਅੰਬਾਰੋ, ਮਰਦਾਨੇ ਭਾਰ ਕੇ ਅਪਾਰੋ।
ਮਰਦਾਨੇ ਦੇ ਅੱਗੇ ਕੱਪੜਿਆਂ ਦਾ ਢੇਰ ਲੱਗ ਗਿਆ। ਕੋਈ ਖੇਸ ਲਿਆ ਰਿਹਾ, ਕੋਈ ਲੋਈ ਲਿਆ ਰਿਹਾ, ਕੋਈ ਚਾਦਰ ਲਿਆ ਰਿਹਾ, ਕੋਈ ਕੱਪੜੇ ਲਿਆ ਰਿਹਾ, ਕੋਈ ਪਸ਼ਮੀਨੇ ਦੇ ਥਾਨ ਲਿਆ ਰਿਹਾ। ਇਸ ਤਰ੍ਹਾਂ ਮਰਦਾਨੇ ਦੇ ਸਾਹਮਣੇ ਵੰਨ ਸਵੰਨੀਆਂ ਭੇਟਾਵਾਂ ਲਿਆ ਲਿਆ ਕੇ ਰੱਖਦੇ। ਮਰਦਾਨਾ ਬੜਾ ਖੁਸ਼ ਹੁੰਦਾ ਹੈ, ਬੜੀ ਭੇਟਾ ਚੜ੍ਹ ਰਹੀ ਅੱਜ ਮੈਨੂੰ, ਬੜੇ ਮੱਥੇ ਟੇਕ, ਕਿਸੇ ਨੇ ਮੱਥਾ ਨਹੀਂ ਸੀ ਕਦੀ ਟੇਕਿਆ, ਅੱਜ ਮੇਰੀ ਬੜੀ ਪੂਜਾ ਹੋ ਰਹੀ ਹੈ।
ਬੀਤ ਗਏ ਜਬ ਹੀ ਜੁਗ ਜਾਮਾ, ਉਠਿਓ ਤਬੈ ਪਾ ਪੂਰਨ ਕਾਮਾ।
ਮਰਦਾਨੇ ਦੀ ਮੁਰਾਦ ਪੂਰੀ ਹੋ ਗਈ। ਦੋ ਪਹਿਰ ਬੈਠਿਆਂ ਬੀਤ ਗਏ। ਦੋ ਪਹਿਰ ਪਿੱਛੋਂ ਭਾਈ ਮਰਦਾਨਾ ਜੀ ਉੱਠੇ।
ਮਾਨਵ ਕੋ ਚੁਆਇਓ ਸੀਸਾ, ਆਇਓ ਜੈ ਬੈਠੇ ਜਗਦੀਸ਼ਾ।
ਭਾਈ ਮਰਦਾਨਾ ਜੀ ਉਹ ਸਮਾਨ ਕਿਸੇ ਬੰਦੇ ਦੇ ਸਿਰ ਤੇ ਧਰਾ ਕੇ ਵੀ ਚੱਲ ਭਾਈ ਮੇਰਾ ਸਮਾਨ ਤਾਂ ਛੱਡ ਆਓ। ਉਹਨਾਂ ਨੇ ਉਹ ਵੀ ਬਚਨ ਮੰਨ ਲਿਆ। ਕਿਸੇ ਨੇ ਕੱਪੜੇ ਰੱਖ ਲਏ ਸਿਰ ਤੇ, ਕਿਸੇ ਨੇ ਫਲ ਫਰੂਟ ਚੁੱਕ ਲਿਆ ਟੋਕਰਿਆਂ 'ਚ ਪਾ ਕੇ, ਕਿਸੇ ਨੇ ਮਾਇਆ ਵੀ ਉਹਦੀ ਸਿਰ ਤੇ ਰੱਖ ਲਈ। ਭਾਈ ਮਰਦਾਨਾ ਉੱਥੇ ਆ ਗਿਆ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਸਨ।
ਕਹਿਣ ਲੱਗਿਓ ਕਰ ਹਰਖ ਘਨੇਰੋ, ਦਾਸ ਭਇਓ ਸਗਰੋ ਪੁਰ ਮੇਰੋ।
ਬੜੀ ਖੁਸ਼ੀ ਨਾਲ ਮਰਦਾਨਾ ਆ ਕੇ ਮਹਾਰਾਜ ਨੂੰ ਕਹਿੰਦਾ, ਮਹਾਰਾਜ ਇਸ ਸ਼ਹਿਰ ਦਾ ਤਾਂ ਬੱਚਾ ਬੱਚਾ ਮੇਰਾ ਸੇਵਕ ਬਣ ਗਿਆ, ਵੱਡੇ ਛੋਟੇ ਸਭ ਮੈਨੂੰ ਮੱਥਾ ਟੇਕਦੇ। ਆਹ ਦੇਖੋ ਕਿੰਨਾ ਸਮਾਨ, ਕਿੰਨੇ ਕੱਪੜੇ ਲੱਤੇ ਮੈਨੂੰ ਚੜਾਏ ਇਹਨਾਂ ਨੇ।
ਸਭ ਹੀ ਪੂਜਾ ਕੀਨ ਮਾਨਾ, ਬੰਦੈ ਪਦ ਭੇਟੈ ਧਰ ਨਾਨਾ।
ਸਾਰੇ ਮੇਰੀ ਪੂਜਾ ਕਰਦੇ ਆ, ਬੰਦਨਾ ਕਰਦੇ, ਮੈਨੂੰ ਵਧੀਆ ਵਧੀਆ ਭੇਟਾਵਾਂ ਦਿੰਦੇ, ਮੇਰੀ ਬੜੀ ਸੇਵਾ ਕੀਤੀ ਹੈ।
ਕਿਨਹੂ ਨ ਬੂਝਨ ਕੀਨੋ ਮੋਹੀ, ਕਹੈ ਪਰਸ ਪਰ ਸੰਤ ਸੋਏ।
ਕਿਸੇ ਨੇ ਨਹੀਂ ਪੁੱਛਿਆ ਵੀ ਤੂੰ ਕੌਣ ਹੈ, ਸੱਚਾ ਹੈ ਕਿ ਝੂਠਾ ਹੈ। ਮੈਨੂੰ ਪੂਰਾ ਸੰਤ ਸਮਝ ਕੇ ਨਿਰਸੰਸੇ ਹੋ ਕੇ ਸਾਰਿਆਂ ਨੇ ਮੱਥਾ ਟੇਕਿਆ ਹੈ।
ਅਸ ਕੈ ਭੇਟ ਹੁਤੀ ਜੋ ਸਾਰੀ, ਸੋ ਧਰ ਦੀਨੀ ਗੁਰੂ ਅਗਾਰੇ।
ਏਦਾਂ ਕਹਿ ਕੇ ਭਾਈ ਮਰਦਾਨੇ ਨੇ ਸਾਰੀਆਂ ਚੀਜ਼ਾਂ ਗੁਰੂ ਨਾਨਕ ਸਾਹਿਬ ਦੇ ਅੱਗੇ ਰੱਖ ਦਿੱਤੀਆਂ।
ਬਿਕਸਤ ਮੁਖ ਤੇ ਬਚਨ ਬਖਾਨੇ, ਕੋ ਕੋ ਵਥਿਆਨੀ ਮਰਦਾਨੇ।
ਹੱਸ ਪਏ ਮਹਾਰਾਜ, ਮੁਸਕਰਾ ਕੇ ਕਹਿੰਦੇ, ਮਰਦਾਨਿਆਂ ਕੀ ਕੀ ਲੈ ਕੇ ਆਇਆ ਹੈ?
ਹਿਰਦੇ ਤੇਰੋ ਹਰਖ ਵਿਸ਼ੇਖਾ, ਬਦਨ ਪ੍ਰਫੁੱਲਤ ਅਤਿਸ਼ੈ ਦੇਖਾ।
ਤੇਰੇ ਚਿਹਰੇ ਦੀ ਖੁਸ਼ੀ ਦੱਸ ਰਹੀ ਹੈ ਤੂੰ ਬਹੁਤ ਖੁਸ਼ ਹੈ, ਬਹੁਤਾ ਪ੍ਰਸੰਨ ਹੈ। ਅੱਜ ਚੰਗਾ ਚੋਖਾ ਮਾਲ ਤੈਨੂੰ ਮਿਲਿਆ ਜਿਹੜਾ ਲੈ ਕੇ ਤੂੰ ਖੁਸ਼ ਹੋ ਰਿਹਾ ਹੈ।
ਕਰ ਜੋਰੇ ਕਹਿ ਸੁਨ ਪ੍ਰਭ ਮੋਰੇ, ਗਮਨਿਓ ਨਗਰ ਅਨਗਲੋ ਤੋਰੇ।
ਕਹਿਣ ਲੱਗਾ ਮਰਦਾਨਾ, ਹੇ ਸੱਚੇ ਪਾਤਸ਼ਾਹ, ਹੇ ਗਰੀਬ ਨਵਾਜ, ਆਪ ਜੀ ਦਾ ਭੇਜਿਆ ਹੋਇਆ ਮੈਂ ਜਦੋਂ ਨਗਰ ਵਿੱਚ ਗਿਆ,
ਜਿਉ ਰਾਵਰ ਨੇ ਬਚਨ ਬਖਾਨਾ, ਤਿਉ ਪੂਰਨ ਪਾਰਖ ਮਾਨਾ।
ਜੋ ਆਪ ਜੀ ਨੇ ਬਚਨ ਕਿਹਾ ਸੀ ਵੀ ਤੇਰਾ ਮਨੋਰਥ ਅਗਲੇ ਪਿੰਡ ਪੂਰਾ ਕਰ ਦਿਆਂਗੇ, ਮਹਾਰਾਜ ਤੁਹਾਡਾ ਬਚਨ ਪ੍ਰਤੱਖ ਹੀ ਪੂਰਾ ਹੋਇਆ। ਮਹਾਰਾਜ ਪਿੰਡ ਦੇ ਬੱਚੇ ਬੱਚੇ ਮੇਰੀ ਸੇਵਾ ਕੀਤੀ, ਵੱਡੇ ਛੋਟਿਆਂ ਨੇ ਸੇਵਾ ਕੀਤੀ, ਇਸਤਰੀ ਪੁਰਸ਼ ਮੈਨੂੰ ਮੱਥਾ ਟੇਕ ਰਹੇ ਸਨ। ਸਾਰੇ ਸ਼ਹਿਰ 'ਚ ਮੇਰੀ ਮਾਨਤਾ ਹੋਈ ਹੈ।
ਸੁੰਦਰ ਬੋ ਅੰਬਰ ਮੈਂ ਲੈ ਆਇਓ, ਧਨ ਆਨਿਓ ਨਰ ਜਿਤੋ ਚੜਾਇਓ।
ਆ ਮਹਾਰਾਜ ਦੇਖੋ, ਜਿੰਨੇ ਵਧੀਆ ਵਧੀਆ ਪਸ਼ਮੀਨੇ ਦੇ ਰੇਸ਼ਮੀ ਕੱਪੜੇ ਉਹ ਮੈਨੂੰ ਮਿਲੇ, ਮੈਂ ਲੈ ਆਇਆ। ਮਾਇਆ ਬੜੀ ਚੜਾਵਾ ਚੜੀ, ਮੈਂ ਉਹ ਵੀ ਲੈ ਆਇਆ।
ਏਤ ਦਿਖਾਵਨ ਗਠੜੀ ਖੋਲੇ, ਦੇਖੈ ਪ੍ਰਭੂ ਵਸਤ ਬੋ ਮੋਲੇ।
ਆਹ ਦੇਖੋ ਤਾਂ ਸਹੀ ਮਹਾਰਾਜ, ਕਿੰਨੇ ਸੋਹਣੇ ਸੋਹਣੇ ਕੱਪੜਿਆਂ ਦੇ ਥਾਨ ਲੈ ਕੇ ਆਇਆ। ਗਠੜੀ ਖੋਲੀ ਤੇ ਗੁਰੂ ਸਾਹਿਬ ਨੂੰ ਉਹ ਚਾਦਰਾਂ, ਲੋਈਆਂ, ਖੇਸ, ਕੰਬਲ, ਵਧੀਆ ਵਧੀਆ ਪਸ਼ਮੀਨੇ ਦੇ ਸੂਟ ਭਾਈ ਮਰਦਾਨਾ ਗਿਣ ਗਿਣ ਕੇ ਦੱਸਣ ਲੱਗਾ।
ਦਸ਼ਾ ਦੇਖ ਮਰਦਾਨੇ ਕੇਰੀ, ਲੋਭ ਲਹਿਰ ਮੈਂ ਚਾਕ ਘਨੇਰੇ।
ਮਹਾਰਾਜ ਨੇ ਮਰਦਾਨੇ ਦੀ ਦਸ਼ਾ ਦੇਖੀ, ਵੇਖ ਰਹੇ ਮਰਦਾਨਾ ਕੀ ਕਰ ਰਿਹਾ। ਮਹਾਰਾਜ ਸੋਚ ਰਹੇ ਆ ਮਰਦਾਨੇ ਨੂੰ ਲੋਭ ਆ ਗਿਆ। ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੂਬੈ ਕੇਸਵਾ। ਇਹ ਦਸ਼ਾ ਸਾਧ ਸੰਗਤ ਜੀ ਸਾਡੀ ਇਨਸਾਨਾਂ ਦੀ ਦੱਸੀ ਜਾ ਰਹੀ ਹੈ। ਭਾਈ ਮਰਦਾਨਾ ਦਾ ਇੱਕ ਬਹਾਨਾ ਕਰਕੇ ਸੀਨ ਪੇਸ਼ ਕਰ ਰਹੇ ਹੈ। ਵੈਸੇ ਤਾਂ ਉਹ ਗੁਰੂ ਸਾਹਿਬ ਦੇ ਪਰਮ ਸੇਵਕਾਂ ਨੂੰ ਕਦੀ ਲੋਭੀ ਹੋ ਨਹੀਂ ਸਕਦੇ, ਪਰ ਜੋ ਕੁਝ ਇਨਸਾਨ ਦੇ ਮਨ 'ਚ ਹੁੰਦਾ ਮਹਾਰਾਜ ਉਹ ਦਿਖਾਉਣ ਲਈ ਇਤਿਹਾਸ ਜੋ ਬਣਨਾ ਸੀ। ਇਤਿਹਾਸ ਬਣੇਗਾ, ਅਸੀਂ ਸੁਣਾਂਗੇ ਤਾਂ ਸਾਡੀਆਂ ਅੱਖਾਂ ਖੁੱਲਣਗੀਆਂ। ਤਾਂ ਹੀ ਮਹਾਰਾਜ ਦਸ ਜਾਮਿਆਂ 'ਚ ਕਈ ਤਰ੍ਹਾਂ ਦੇ ਕੌਤਕ ਕੀਤੇ ਦਸਾਂ ਪਾਤਸ਼ਾਹੀਆਂ ਨੇ, ਇੱਕ ਤਰ੍ਹਾਂ ਦੇ ਨਹੀਂ, ਕਈ ਕਿਸਮ ਦੇ, ਵੱਖਰੇ ਵੱਖਰੇ। ਉਹਨਾਂ ਤੋਂ ਸਾਨੂੰ ਵੱਖਰੀ ਵੱਖਰੀ ਸਿੱਖਿਆ ਮਿਲਦੀ ਹੈ, ਗਿਆਨ ਮਿਲਦਾ, ਸੋਝੀ ਮਿਲਦੀ। ਭਾਈ ਮਰਦਾਨਾ ਇੱਥੇ ਇੱਕ ਇਨਸਾਨ ਦੇ ਰੂਪ ਵਿੱਚ ਵੇਖਣਾ ਜੇ। ਗੁਰੂ ਕਾ ਸਿੱਖ ਤਾਂ ਭਾਈ ਮਰਦਾਨਾ ਬਹੁਤ ਉੱਚਾ ਹੈ, ਉਹ ਤਾਂ ਗੁਰੂ ਦਾ ਹੀ ਰੂਪ ਹੈ। ਮਹਾਰਾਜ ਨੇ ਭਾਈ ਮਰਦਾਨੇ ਦੀ ਇਹ ਜਦੋਂ ਦਸ਼ਾ ਦੇਖੀ,
ਉੱਚ ਹਾਸ ਬਿਗਸੇ ਜਗ ਸਾਈ, ਕਿਤ ਕਬੀਰ ਪੁਨ ਗਿਰਾ ਅਲਾਏ।
ਮਹਾਰਾਜ ਖਿੜ ਖਿੜ ਕੇ ਹੱਸਣ ਲੱਗ ਪਏ। ਬੜੇ ਹੱਸੇ ਮਹਾਰਾਜ, ਪ੍ਰਸੰਨ ਹੋਏ। ਕੋਈ
ਭਲਾ ਕੀਓ ਆਨਿਓ ਮਰਦਾਨੇ, ਆਵੈ ਕਿਤੈ ਨ ਕਾਜ ਇਆਨੇ।
ਮਹਾਰਾਜ ਕਹਿੰਦੇ ਚੰਗਾ ਕੀਤਾ ਮਰਦਾਨੇ ਆਇਆ, ਇੰਨਾ ਮਾਲ ਲੈ ਕੇ ਆਇਆ, ਬੜੇ ਸਮਾਨ ਲੈ ਕੇ ਆਇਆ, ਬੜੀਆਂ ਵਸਤੂਆਂ ਲੈ ਕੇ ਆਇਆ, ਪਰ ਇਹ ਵਸਤੂਆਂ ਕਿਸੇ ਕੰਮ ਨਹੀਂ ਆਉਂਦੀਆਂ।
ਮਾਨ ਬਚਨ ਅਬ ਇਸ ਬਿਧ ਕੀਜੈ, ਵਸਤ ਲੁਟਾਏ ਸਪੂਰਨ ਦੀਜੈ।
ਜੋ ਆ ਗਿਆ ਠੀਕ ਹੈ, ਤੂੰ ਲੈ ਆਇਆ, ਹੁਣ ਅਗਲਾ ਬਚਨ ਵੀ ਸੁਣ ਲੈ। ਹੁਣ ਇਹ ਹੈ ਜਿੰਨਾ ਸਮਾਨ ਚੁਕਾ ਕੇ ਲਿਆਇਆ ਇਹ ਜਾ ਕੇ ਲੁਟਾ ਦੇ, ਸਾਰਾ ਹੀ ਵੰਡ ਦੇ, ਕੁਝ ਵੀ ਪੱਲੇ ਨਾ ਰੱਖੀ। ਹਾਂਜੀ,
ਲੈ ਕੇ ਰੰਕ ਪਰਮ ਸੁਖ ਪਾਵੈ, ਤੇਰੋ ਸੀਸ ਅਸੀਸ ਅਲਾਵੈ।
ਗਰੀਬ ਲੋਕ ਲੈਣਗੇ, ਕਿਸੇ ਨੂੰ ਖੇਸ, ਕਿਸੇ ਨੂੰ ਕੰਬਲ, ਕਿਸੇ ਨੂੰ ਚਾਦਰਾ, ਕਿਸੇ ਨੂੰ ਕੱਪੜੇ ਦੇਵੇਗਾ, ਉਹ ਵਿਚਾਰੇ ਨੰਗੇ ਭੁੱਖੇ ਲੋਕ ਦੇ ਕੇ ਲੈ ਕੇ ਅਸੀਸਾਂ ਦੇਣਗੇ, ਕਹਿਣਗੇ ਤੇਰਾ ਭਲਾ ਹੋਵੇ, ਸਾਨੂੰ ਗਰੀਬਾਂ ਨੂੰ ਤਨ ਢੱਕਣ ਨੂੰ ਕੱਪੜਾ ਦੇਣਗੇ। ਕੋਈ ਕਹੇਗਾ ਮੈਨੂੰ ਰੋਟੀ ਮਿਲ ਗਈ ਹੈ। ਆਹ ਸਾਰਾ ਕੁਝ ਗਰੀਬਾਂ 'ਚ ਵੰਡ ਦੇ, ਤੈਨੂੰ ਗਰੀਬਾਂ ਦੀਆਂ ਅਸੀਸਾਂ ਤਾਰ ਦੇਣਗੀਆਂ।
ਹਸਨੇ ਤੇ ਲੱਜਤ ਮਰਦਾਨਾ, ਹਿਰਦੈ ਗੁਣਤ ਮੈਂ ਭਇਆ ਇਆਨਾ।
ਮਹਾਰਾਜ ਹੱਸ ਰਹੇ ਸੀ, ਮਰਦਾਨਾ ਲੱਜਤ ਹੋ ਰਿਹਾ ਸੀ, ਸ਼ਰਮਿੰਦਾ ਹੋ ਰਿਹਾ ਸੀ। ਕਿਉਂ ਹੋ ਰਿਹਾ ਸੀ? ਕਹਿੰਦਾ ਵਾਕਈ ਮੈਂ ਤਾਂ ਨਿਆਣਾ ਹੀ ਨਿਕਲਿਆ, ਮੈਂ ਤਾਂ ਵਾਕਈ ਅਣਜਾਣਪੁਣਾ ਕੀਤਾ। ਇਹ ਚੀਜ਼ਾਂ ਸਾਡੇ ਭਲਾ ਕਿਹੜੇ ਕੰਮ ਹਨ?
ਹੇਮ ਧਰਾ ਆਦਿਕ ਜੇ ਸਭ ਚੀਨੋ, ਤਨਕ ਲੋਭ ਤੈ ਕਰਨ ਨ ਦੀਨੋ।
ਵੇਖੋ, ਗੁਰੂ ਨਾਨਕ ਦੇਵ ਜੀ ਨੇ ਤਾਂ ਮੈਨੂੰ ਸੋਨੇ ਦੀ ਧਰਤੀ ਵੀ ਦਿਖਾਈ ਹੈ, ਜਿਹੜੀ ਧਰਤੀ ਸੋਨੇ ਦੀ, ਪਹਾੜ ਸੋਨੇ ਦੇ, ਜਿੱਥੇ ਦਰਿਆ ਅੰਮ੍ਰਿਤ ਦੇ ਵਗਦੇ, ਚਸ਼ਮੇ ਵਗਦੇ ਅੰਮ੍ਰਿਤ ਦੇ, ਦੁੱਧ ਦੀਆਂ ਨਦੀਆਂ ਵਗਦੀਆਂ, ਉਹ ਜਗ੍ਹਾ ਵਿਖਾਈ ਗੁਰੂ ਨਾਨਕ ਸਾਹਿਬ ਨੇ। ਉੱਥੇ ਤਾਂ ਮੈਨੂੰ ਲਾਲਚ ਕਰਨ ਨਹੀਂ ਦਿੱਤਾ ਜਿੱਥੇ ਮਿੱਟੀ ਸੋਨੇ ਦੀ ਸੀ। ਆਹ ਤੇ ਚੀਜ਼ਾਂ ਹੀ ਕੁਝ ਨਹੀਂ, ਪੰਜ ਸੱਤ ਖੇਸ, ਪੰਜ ਸੱਤ ਕੰਬਲ, ਪੰਜ ਸੱਤ ਕੱਪੜੇ, ਮੈਂ ਇਹਨਾਂ ਤੇ ਮਨ ਡੁਲਾ ਰਿਹਾ, ਗੱਲ ਤਾਂ ਕੁਝ ਵੀ ਨਹੀਂ। ਪਾਤਸ਼ਾਹ ਦੇ ਖਜ਼ਾਨੇ ਬੜੇ ਵੱਡੇ, ਤੇ ਮੈਂ ਪਾਤਸ਼ਾਹ ਦੇ ਕੋਲ ਹੋ ਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਤੇ ਮਨ ਕਿਉਂ